ਸਰਪੰਚ ਸਾਹਿਬ, ਹੁਣ ਤੋਂ ਰਹਿਣ ਦੇ, ਹੁਣ ਅਸੀਂ ਤਾਂ ਗਿੱਦੜ ਪਿੰਡੀ ਆ, ਲੇਟ ਆ।
ਕੀ ਕਰੂਗੀ ਤੇਰੇ ਪਾਲ, ਮੈਂ ਵੀ ਤੇਰੇ ਕੀ ਕਰਨਗੇ, ਕੀ ਕਰੂ ਤੇਰੇ ਪਾਲ।
ਕੀ ਹੋਇਆ? ਮੇਰੇ ਪੁੱਤ ਦਾ ਕੋਈ ਮੇਰੇ ਪੁੱਤ ਦਾ ਕੋਈ ਕਸੂਰ ਨਹੀਂ ਸੀ। ਹਾਏ, ਮੈਂ ਪੁੱਤ ਕਿੱਥੋਂ ਲਊਂਗੀ? ਪੁੱਤ
ਹੈਲੋ।
ਹਾਂਜੀ ਸਰ।
ਉਹ ਕਰਾ ਟਰਾਫੀ ਬਾਹਰ ਤੇਜਪਾਲ ਦੀ ਫੋਟੋ ਬਾਹਰ।
ਇੱਕ ਇੱਕ ਮਿੰਟ ਜੀ।
ਆਹ ਬੋਲੋ।
ਥੋੜਾ ਭਾਜੀ ਇੱਧਰ ਆਈਏ।
ਦੇਖੋ, ਫਿਲਹਾਲ ਦੇ ਲਈ ਜਤਿੰਦਰ ਜਤਿੰਦਰ ਤੇਜਪਾਲ ਕਰ ਲਈ ਇੱਕ ਵਾਰ।
ਇੱਕ ਸੈਕਿੰਡ ਜੀ।
ਭਾਜੀ ਭਾਜੀ ਖਾਲੀ ਕਰ ਲਈ। ਕੀ ਕਹੋਗੇ ਜੀ, ਇਹ ਟਰੋਫੀਆਂ ਸੀਗੀਆਂ, ਇਹ ਮਾਨ ਸਨਮਾਨ ਸੀਗਾ ਇੱਕ ਕੱਬਡੀ ਖਿਡਾਰੀ ਦਾ, ਪਰ ਜੋ ਹੋਇਆ ਹੈ, ਇਹ ਟਰੋਫੀਆਂ ਹੋਰ ਭਰ ਜਾਣੀਆਂ ਸੀ ਇਸੇ ਕਮਰੇ 'ਚ, ਪਰ
ਕਿਹੜਾ
ਵਰਿੰਗ ਸਾਹਿਬ, ਬਾਈਟ ਵਾਰੀ ਕਰ ਲਈਏ ਜੀ।
ਸ਼ਾਇਦ ਇਹ ਜੋ ਕੁਝ ਹੋਇਆ ਲਾਈਵ ਹੋ ਮਿੰਟ ਜੀ।
ਸਾਰੇ ਆ ਜਾਏ, ਸਾਰੇ ਚੈਨਲ ਵਾਲੇ ਖੜੇ ਆ।
ਕਿਹੜਾ ਪਹਿਲਾ ਹਾਦਸਾ ਹੈ? ਨੰਗਲ ਅੰਬੀਆਂ ਤੋਂ ਲੈ ਕੇ ਲਗਾਤਾਰ ਸਿੱਧੂ ਮੂਸੇਵਾਲੇ ਤੋਂ ਲੈ ਕੇ ਹਰ ਰੋਜ਼ ਨਵਾਂ ਹਾਦਸਾ। ਇਸੇ ਤਰ੍ਹਾਂ ਹੀ ਤੁਸੀਂ ਦੇਖੋ, ਮੋਹਾਲੀ ਦੇ ਵਿੱਚ ਹੁਣੇ ਇਨਫੋਰਮੇਸ਼ਨ ਆਈ ਹੈ ਕਿ ਉੱਥੇ ਵੀ ਇਸ ਤਰ੍ਹਾਂ ਦੀ ਘਟਨਾ ਅੰਜਾਮ। ਮੈਂ ਕੱਲ ਜਲੰਧਰ ਜਾ ਕੇ ਆਇਆ ਹਾਂ। ਬਰਨਾਲਾ ਦੀ ਘਟਨਾ ਹੈ ਕਿ ਇੱਕ ਉੱਥੇ ਵੀ ਇੱਕ ਦੁਕਾਨਦਾਰ ਨੂੰ ਲੁੱਟ ਕੇ ਲੈ ਗਏ ਗੋਲੀਆਂ।
ਵਿੱਚ ਲੋਗੋ ਨਹੀਂ ਲੈਣਾ।
ਉਹ ਹਰ ਰੋਜ਼ ਦੀ ਇੱਕ ਨਵੀਂ ਖਬਰ, ਜਿਹੜਾ ਕਿ ਪੰਜਾਬ ਇਦਾਂ ਦਾ ਨਹੀਂ ਸੀ, ਪੰਜਾਬ ਨੂੰ ਇਦਾਂ ਦਾ ਬਣਾ ਦਿੱਤਾ ਗਿਆ ਅੱਜ ਦੀ ਸਰਕਾਰ ਨੇ ਤੇ ਅੱਜ ਦੀ ਪੰਜਾਬ ਦੀ ਪੁਲਿਸ।
ਠੀਕ ਹੈ ਜੀ।
ਹਰ ਰੋਜ਼ ਮਾਂ-ਬਾਪ, ਇੱਕ ਤਾਂ ਉਹਦਾ ਬੱਚਾ ਮਰ ਗਿਆ, ਉਹ ਪੋਸਟਮਾਰਟਮ ਵਾਸਤੇ ਵੇਟ ਕਰੇਗੀ, ਫਿਰ ਉਹ ਸਾਡੀ ਮਾਤਾ ਉਹਨੂੰ ਅੰਤਿਮ ਸੰਸਕਾਰ ਕਰੇਗੀ, ਭੈਣ ਬਾਹਰ, ਇੱਕ ਹੀ ਪੁੱਤ ਸੀ, ਨਾ ਕੋਈ ਚਾਚਾ ਹੈ ਨਾ ਤਾਇਆ ਹੈ। ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਦੀ ਪੁਲਿਸ ਨੂੰ ਤੇ ਪੰਜਾਬ ਔਰ ਮੁੱਖ ਮੰਤਰੀ ਸਾਹਿਬ ਕਿ ਜਿੰਨਾ ਚਿਰ ਇਸ ਤੇ ਤੁਸੀਂ ਤਵੱਜੋ ਨਾ ਦਿੱਤੀ, ਸਭ ਕੁਝ ਬੇਕਾਰ, ਕੋਈ ਡਿਵੈਲਪਮੈਂਟ ਨਹੀਂ, ਕੋਈ ਇੰਡਸਟਰੀ ਨਹੀਂ, ਜਿੰਨਾ ਚਿਰ ਸਾਡੇ ਬੱਚੇ ਨਹੀਂ ਮਰੇ।
ਫਿਰ
ਕੁਝ ਬੱਚੇ ਨਸ਼ੇ ਨੇ ਖਾ ਲਏ, ਕੁਝ ਬੱਚਿਆਂ ਦੇ ਹੱਥਾਂ ਦੇ ਵਿੱਚ ਇਹ ਹਥਿਆਰ ਆ ਗਏ, ਔਰ ਇਸ ਤਰ੍ਹਾਂ ਜਿਹੜਾ ਦਿਨ ਦਿਹਾੜੇ ਕਤਲੇਆਮ ਹੈ। ਅੱਜ ਦੀ ਜਿਹੜੀ ਇਹ ਘਟਨਾ ਹੈ, ਕਹਿੰਦੇ ਅੱਧਾ ਘੰਟਾ ਐਸਐਸਪੀ ਦੇ ਦਫ਼ਤਰ ਦੇ ਨਾਲ ਲੜਾਈ ਚੱਲੀ, ਬੇਖੌਫ। ਇਹ ਦਿਨ ਦਿਹਾੜੇ ਦਾ ਕਿੰਨੇ ਵਜੇ ਦਾ ਹੈਗਾ?
ਦੋ ਵਜੇ।
ਦੋ ਵਜੇ ਦਾ ਵਾਕਿਆ ਹੈ। ਤੇ ਜੇ ਦੋ ਵਜੇ ਸ਼ਹਿਰ ਦੇ ਵਿੱਚ ਐਸਐਸਪੀ ਦਫ਼ਤਰ ਦੇ ਨਾਲ ਇਹ ਕੰਮ ਘਟਨਾ ਵਾਪਰੀ ਹੈ, ਤੇ ਫਿਰ ਤੁਸੀਂ ਸਮਝ ਲਓ ਸਾਢੇ ਦਸ ਵਜੇ ਕੱਲ ਗਿਆਰਾਂ ਵਜੇ ਉਹ ਜਿਹੜੀਆਂ ਉਹ ਜਲੰਧਰ ਹੋਈ ਹੈ ਦਿਨ ਦਿਹਾੜੇ ਪਿਸਤੌਲ ਲੈ ਕੇ, ਉਹ ਗਿਆਰਾਂ ਵਜੇ ਭਰੇ ਬਾਜ਼ਾਰ ਦੇ ਵਿੱਚ। ਤੇ ਹਾਲਾਤ ਤੁਸੀਂ ਜਾਣ ਸਕਦੇ ਹੋ ਕਿ ਅੱਜ ਪੰਜਾਬ ਦੇ ਹਾਲਾਤ ਕੋਈ।
ਮੈਂ ਹੋਰ ਵੀ ਦੱਸਣਾ ਚਾਹੂੰਗਾ ਤਾਂ ਡੇਲੀ ਪੋਸਟ ਤੋਂ ਵੀ ਫੋਨ ਆਇਆ ਹੈ ਜੱਸੀ ਘੂਮ ਕਰਕੇ, ਉਹ ਕਹਿ ਰਹੇ ਨੇ ਕਿ ਅਸੀਂ ਜਿਹੜਾ ਕਿ ਕਤਲ ਕਰਾਇਆ, ਅਸੀਂ ਇਹਦੀ ਜ਼ਿੰਮੇਵਾਰੀ ਲੈ ਰਹੇ ਹਾਂ।
ਮੈਂ ਤਾਂ ਤੁਹਾਨੂੰ ਕਿਹਾ ਹੈ, ਮੈਂ ਕਹਿ ਰਿਹਾ ਕਿ ਮੈਂ ਕਹਿ ਰਿਹਾ ਕਿ ਇਹ ਛੋਟੇ ਛੋਟੇ ਹੁਣ ਦਲ ਬਣ ਗਏ ਹੈ, ਨਵਾਂ ਗੈਂਗ ਹੈ।
ਇਹ ਇਹ ਹਾਲਾਤ ਨੇ ਕਿ ਫੋਨ ਕਰਕੇ ਦੱਸਿਆ ਜਾ ਰਿਹਾ, ਸੋਸ਼ਲ ਮੀਡੀਆ ਤੇ ਵੀ ਪਾਇਆ ਜਾ ਰਿਹਾ।
ਜਿਹੜਾ ਮੁੰਡਾ ਵਿਹਲਾ ਤੁਰਿਆ ਫਿਰਦਾ, ਉਹ ਬੰਦਾ ਮਾਰ ਕੇ ਉਹਦੀ ਜ਼ਿੰਮੇਵਾਰੀ ਲੈਂਦਾ ਹੈ, ਤਾਂ ਜੋ ਉਹਨੂੰ ਫਰੌਤੀਆਂ ਤੇ ਪੈਸਾ ਹੋਰ ਇਕੱਠਾ ਹੋਣ ਲੱਗੇ। ਉਹ ਕਹਿੰਦਾ ਵੀ ਫਲਾਣਾ ਮੈਂ ਮਾਰਿਆ। ਟੈਰਰ ਫੈਲਾਉਣ ਦਾ ਮਾਹੌਲ ਜਿਹੜਾ ਪੂਰੇ ਪੰਜਾਬ।
ਇਸ ਤਰ੍ਹਾਂ ਤਾਂ ਜਦੋਂ ਅੱਤਵਾਦ ਸੀ ਉਦੋਂ ਵੀ ਨਹੀਂ ਸੀਗਾ, ਮਾੜੇ ਦਿਨ ਸੀ। ਇਹ ਤਾਂ ਨਵੀਂ ਕਹਾਣੀ ਸੁਣਨ ਨੂੰ ਮਿਲੀ ਹੈ ਕਿ ਬੰਦਾ ਮਾਰ ਕੇ ਨਹੀਂ, ਬੰਦਾ ਡਰਦਾ ਰਹਿੰਦਾ, ਛੁਪ ਜਾਂਦਾ ਹੈ, ਲੜਾਈ 'ਚ ਬੰਦਾ ਮਰ ਗਿਆ। ਇੱਥੇ ਦੱਸਦੇ ਆ, ਤੁਸੀਂ ਕਹਿੰਦੇ ਨਿਊਜ਼ ਚੈਨਲ ਨੂੰ ਹੀ ਦੱਸਿਆ ਜਾ ਰਿਹਾ ਕਿ ਅਸੀਂ ਮਾਰਿਆ, ਦੱਸੋ ਅਸੀਂ ਜ਼ਿੰਮੇਵਾਰੀ ਨਹੀਂ ਨੇ।
ਵੜਿੰਗ ਸਾਹਿਬ, ਸਾਹਮਣੇ ਤਸਵੀਰ ਲੱਗੀ ਹੋਈ ਹੈ, ਸੰਦੀਪ ਨੰਗਲ ਅੰਬੀਆ ਵੀ ਉੱਥੇ ਨੇ, ਦੀਪ ਸਿੱਧੂ ਵੀ ਉੱਥੇ ਨੇ, ਅਹ, ਸਿੱਧੂ ਮੂਸੇਵਾਲਾ ਵੀ ਉੱਥੇ ਨੇ।
ਹਾਂ ਹਾਂ,
ਹੁਣ ਤੇਜਪਾਲ ਦੀ ਤਸਵੀਰ ਵੀ ਐਂ ਲੱਗੇਗੀ, ਯਾਦਾਂ 'ਚ ਰਹਿ ਜਾਊ।
ਬਿਲਕੁਲ। ਉਹਦੀ ਮਾਂ ਨੂੰ ਪੁੱਛੋ ਜਿਹਨੇ ਆਪਣੇ ਢਿੱਡ 'ਚ ਰੱਖ ਕੇ ਉਹਨੂੰ ਜਦੋਂ ਦਾ ਆਇਆ ਇੱਕ ਸੈਕਿੰਡ ਉਹਨੇ ਸਾਹ ਨਹੀਂ ਲਿਆ, ਚੀਕਾਂ ਮਾਰ।
ਇਸ ਵਕਤ
ਠੀਕ ਹੈ ਜੀ।
ਆ ਜਾਓ, ਆ ਜਾਓ।
ਚਲੋ ਠੀਕ ਹੈ, ਆ ਫੜੀ ਮੈਂ ਬੂਟ ਪਾ।
ਮਨੀ ਬਾਈ ਜੀ।
ਮੈਂ ਮੈਂ ਬੂਟ ਪਾ ਕੇ ਉਹ ਤੁਹਾਡਾ ਪਿੰਡ ਵਾਲਿਆਂ ਦਾ ਫੈਸਲਾ ਹੋਊਗਾ ਕਿ ਹੋਰ ਮਦਦ ਦੀ ਲੋੜ ਹੈ ਤਾਂ ਮੈਨੂੰ ਦੱਸੋ ਜੀ। ਅਸੀਂ ਮੇਰਾ ਪੁੱਤ ਮਰ ਜਾਣਾ ਜੀ, ਪਸ਼ੂ ਮਰ ਜੇ ਤੁਹਾਡਾ ਉਹ ਨਹੀਂ ਤਾਂ ਹੋਣਾ।
ਆ ਵੀ
ਸੰਧੂ ਸਾਹਿਬ ਆਓ ਜੀ।
ਵੜਿੰਗ ਸਾਹਿਬ, ਅੱਜ ਇੱਥੇ ਗਿੱਦੜਵਿੰਡੀ ਪਿੰਡ ਚ ਆਏ ਹੋ। ਇਸ ਘਰ ਦੇ ਇੱਕ ਮੁੰਡੇ ਨੂੰ ਕੱਲ ਜਗਰਾਉਂ ਵਿਖੇ ਕਤਲ ਕਰ ਦਿੱਤਾ ਗਿਆ ਜੀ। ਕੀ ਕਹੋਗੇ, ਪੰਜਾਬ ਜਿਹੜੀ ਲਾਅ ਐਂਡ ਆਰਡਰ ਸਥਿਤੀ ਹੈ, ਕੀ ਚੱਲ ਰਹੀ ਹੈ ਇਸ ਟਾਈਮ?
ਦੇਖੋ, ਗੱਲ ਇਹ ਆ ਕਿ ਮੈਂ ਤਿੰਨ ਦਿਨ ਹੋ ਗਏ ਲਗਾਤਾਰ, ਇੱਕ ਦਿਨ ਮਾਨਸਾ ਗਿਆ ਸੀ, ਦਿਨ ਦਿਹਾੜੇ ਇੱਕ ਕਾਰੋਬਾਰੀ ਦੁਕਾਨ ਤੇ ਬੈਠੇ ਤੇ ਗੋਲੀਆਂ ਚਲਾਤੀਆਂ, ਉਹਨੂੰ ਸਮਝ ਨਹੀਂ ਆਈ ਵੀ ਕਿਉਂ ਚਲਾਈਆਂ। ਸ਼ਾਮ ਨੂੰ ਇੱਕ ਕਰੋੜ ਦੀ ਫਿਰੌਤੀ ਮੰਗ ਲਈ।
ਕੱਲ ਮੈਂ ਗਿਆ ਸੀ, ਸਵਾ ਕਰੋੜ ਰੁਪਏ ਦੇ ਗਹਿਣੇ ਸਵਾ ਦਸ ਵਜੇ ਦਿਨ ਦਿਹਾੜੇ ਲੁੱਟ ਲਏ ਗਏ ਜਲੰਧਰ 'ਚ। ਤਿੰਨ ਨੌਜਵਾਨਾਂ ਨੇ, ਸੀਸੀਟੀਵੀ ਦੇ ਵਿੱਚ ਉਹ ਕੈਦ ਹੋਏ, ਜਿਨ੍ਹਾਂ ਦੇ ਹੱਥ ਦੇ ਵਿੱਚ ਅਸਲਾ ਤੇ ਪਿਸਤੌਲ ਸੀ। ਆ ਅੱਜ ਤੀਜਾ ਦਿਨ ਹੈ ਕਿ ਕੱਲ ਸ਼ਾਮ ਦੀ ਇੱਕ ਖਬਰ ਸੀ ਕਿ ਇੱਕ ਕੱਬਡੀ ਪਲੇਅਰ ਤੇਜਪਾਲ ਸਿੰਘ ਠੀਕ ਦੋ ਵਜੇ ਦੇ ਸਮਾਂ ਤਕਰੀਬਨ, ਜਿਨ੍ਹਾਂ ਨੂੰ ਐਸਐਸਪੀ ਦੇ ਘਰ ਦੇ ਜਮਾਂ ਨਾਲ, ਦਫ਼ਤਰ ਕੇ ਘਰ ਦੇ ਨਾਲ ਉੱਥੇ ਮਾਰ ਦਿੱਤਾ ਗਿਆ, ਅੱਧਾ ਘੰਟਾ ਲੜਾਈ ਚ। ਕਹਿਣ ਦਾ ਭਾਵ, ਹੁਣੇ ਹੁਣੇ ਖਬਰ ਮਿਲੀ ਹੈ ਰਾਹ ਚ ਆਉਂਦੇ ਨੂੰ ਕਿ ਮੋਹਾਲੀ ਦੇ ਵਿੱਚ ਗੋਲੀ ਚੱਲ ਗਈ।
ਜੀ।
ਇਸ ਤਰ੍ਹਾਂ ਦੇ ਜਿਹੜੇ ਹਾਲਾਤ ਪੰਜਾਬ ਦੇ ਬਣ ਗਏ ਨੇ, ਇਹਦਾ ਜ਼ਿੰਮੇਦਾਰ ਕੌਣ ਹੈ? ਇਹ ਬੜੀ ਮੁਸ਼ਕਿਲ ਦੇ ਨਾਲ ਅਸੀਂ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਕੀਤੀ ਸੀ ਉੱਨੀ ਸੌ ਬਾਨਵੇਂ ਦੀ ਸਰਕਾਰ ਬਣਾਉਣ ਤੋਂ ਬਾਅਦ, ਜਦੋਂ ਸਾਰੀਆਂ ਸਰਕਾਰ ਲੋਕ ਭੱਜ ਗਏ ਸਨ, ਸਾਰੀਆਂ ਪਾਰਟੀਆਂ।
ਜੀ।
ਅੱਜ ਇਹਨੂੰ ਦੁਬਾਰੇ ਫੇਰ ਉੱਥੇ ਲਿਆ ਕੇ ਖੜਾ ਕਰਤਾ। ਹੁਣੇ ਹੁਣੇ ਡੇਲੀ ਪੋਸਟਾਂ ਤੇ ਕਿਸੇ ਨੇ, ਪਤਾ ਨਹੀਂ ਕੋਈ ਦੱਸ ਰਿਹਾ ਸੀ ਸ਼ਾਇਦ ਮੈਨੂੰ ਸੋਸ਼ਲ ਮੀਡੀਆ ਤੇ, ਕਿ ਤੇਜਪਾਲ ਨੂੰ ਮਾਰਨ ਦੀ ਜ਼ਿੰਮੇਵਾਰੀ ਕਿਸੇ ਨੇ ਲੈ ਲਈ ਹੈ, ਤੇ ਸਿੱਧਾ ਮੀਡੀਆ ਨੂੰ ਵੀ ਦੱਸ ਰਿਹਾ ਉਹ ਕਿ ਮੈਂ ਜ਼ਿੰਮੇਵਾਰੀ ਹੈ।
ਸੋਸ਼ਲ ਮੀਡੀਆ ਤੇ ਜੀ। ਹਾਂਜੀ।
ਇਸ ਤਰ੍ਹਾਂ ਦਾ ਇੱਕ ਨਵਾਂ ਸਿਲਸਿਲਾ, ਇਹ ਰੇਸ ਚੱਲ ਪਈ ਹੈ। ਬੰਦਾ ਮਾਰ ਕੇ ਫਿਰ ਜ਼ਿੰਮੇਵਾਰੀ ਲਈ ਜਾਂਦੀ ਹੈ, ਜ਼ਿੰਮੇਵਾਰੀ ਲੈ ਕੇ ਫਿਰ ਦੂਜਿਆਂ ਤੋਂ ਫਿਰੌਤੀ ਲਈ ਜਾਂਦੀ ਹੈ, ਫਿਰ ਇੱਕ ਦੋ ਮਰਡਰ ਕਰਕੇ ਉਹ ਗੈਂਗਸਟਰ ਤਕੜਾ ਬਣ ਜਾਂਦਾ।
ਜੀ। ਜੀ।
ਸੋ ਕਹਿਣ ਦਾ ਭਾਵ ਹੈ, ਇਹਦਾ ਜ਼ਿੰਮੇਦਾਰ ਕੌਣ ਹੈ? ਸਿੱਧੀ ਸਿੱਧੀ ਮਾਨ ਸਰਕਾਰ ਇਸ ਗੱਲ ਦੀ ਜ਼ਿੰਮੇਦਾਰ ਹੈ, ਯਾਨੀ ਕਿ ਮੁੱਖ ਮੰਤਰੀ ਪੰਜਾਬ, ਗ੍ਰਹਿ ਮੰਤਰੀ ਵੀ ਹੈ,
ਹਾਂਜੀ, ਇਹ ਪ੍ਰਧਾਨ ਜੀ, ਮਤਲਬ ਮਾਨ ਸਾਹਿਬ ਤੱਕ ਨੌਜਵਾਨ ਪੀੜ੍ਹੀ ਜਿਹੜੀ ਬਾਹਰ ਬੈਠੀ ਵਿਦੇਸ਼ਾਂ 'ਚ, ਉਹਨਾਂ ਨੂੰ ਸੁਨੇਹਾ ਦੇ ਰਹੀ ਹੈ।
ਨਾਲ ਹੀ ਨਾਲ ਨਾਲ ਹੀ ਨਾਲ ਪੰਜਾਬ ਦੀ ਪੁਲਿਸ ਜ਼ਿੰਮੇਦਾਰ ਹੈ।
ਇੱਕ ਮਿੰਟ।
ਜੀ।
ਤੁਹਾਡਾ ਡਰ ਤੇ ਖੌਫ ਜਿਹੜਾ ਪੰਜਾਬ ਦੀ ਪੁਲਿਸ ਦਾ ਮੁਕੰਮਲ ਤੌਰ ਤੇ ਮੁੱਕ ਗਿਆ, ਮੁਕੰਮਲ ਤੌਰ।
ਜੀ।
ਇਹ ਕੇਵਲ ਤੇ ਕੇਵਲ ਪਿੰਡਾਂ 'ਚ ਆਮ ਲੋਕਾਂ ਨੂੰ ਡਰਾਉਣ ਵਾਸਤੇ ਜਾਂ ਚਲਾਨ ਕੱਟਣ ਵਾਲਿਆਂ ਦੇ ਚਪੇੜੇ ਜਾਂ ਗਾਲਾਂ ਕੱਢਣ ਵਾਸਤੇ ਜਾਂ ਪਾਰਟੀ ਵਾਲਿਆਂ ਨੂੰ ਇੱਕ ਦੂਜੇ ਨੂੰ ਫੜਾਉਣ ਵਾਸਤੇ, ਸੱਤ ਇਕਵੰਜਾ ਕਰਾਉਣ ਵਾਸਤੇ ਪੰਜਾਬ ਦੀ ਪੁਲਿਸ ਹੈ। ਪਤਾ ਨਹੀਂ ਕੀ ਹੋ ਗਿਆ ਕਿ ਕਿਹਦੇ 'ਚ ਕਮੀ ਹੈ। ਇਸ ਤਰ੍ਹਾਂ ਨਹੀਂ ਹੁੰਦਾ ਸੀ ਸਾਡਾ ਪੰਜਾਬ, ਨਾ ਇਸ ਤਰ੍ਹਾਂ ਦੀ ਪੁਲਿਸ ਹੁੰਦੀ ਸੀ। ਲੇਕਿਨ ਇਸ ਸਰਕਾਰ ਨੇ, ਜਦੋਂ ਦੀ ਇਹ ਸਰਕਾਰ ਬਣੀ ਹੈ, ਨੰਗਲ ਅੰਬੀਆਂ ਦੀ ਅੰਦਰ ਫੋਟੋ ਲੱਗੀ ਹੈ ਜਿਹੜਾ ਕੱਬਡੀ ਪਲੇਅਰ ਮਰਿਆ ਸੀ। ਨਕੋਦਰ ਦੀ ਉਹ ਘਟਨਾ ਤੁਹਾਨੂੰ ਯਾਦ ਹੋਣੀ ਹੈ ਸ਼ਾਇਦ, ਜਿਹੜਾ ਵਪਾਰੀ ਕੱਪੜਾ ਵਪਾਰੀ ਦੇ ਨਾਲ ਗਨਮੈਨ ਸੀ, ਫਿਰ ਗੋਲੀ ਮਾਰ ਗਈ।
ਜੀ। ਫਿਰ ਗੋਲੀ।
ਮੋਗੇ 'ਚ ਚਾਰ ਪੰਜ ਆ ਤੁਹਾਡੇ ਨਾਲ ਹੈ ਰੋਜ਼ਾਨਾ ਦੀਆਂ ਘਟਨਾਵਾਂ ਐਵੇਂ ਹੀ। ਉਹ ਸੁਨਿਆਰੇ ਦੁਕਾਨ 'ਚ ਵੜ ਕੇ ਉਹਨੇ ਬੰਦ ਕਰ ਲਈ ਤੇ ਉਹਨੂੰ ਠੋਕਤਾ ਜੀ।
ਹਾਂਜੀ। ਜੀ।
ਸਾਡੇ ਦੋ ਬਲਾਕ ਪ੍ਰਧਾਨ ਮਾਰਤੇ।
ਜੀ।
ਇਹ ਤਰਨ ਤਾਰਨ ਬਲਾਕ ਪ੍ਰਧਾਨ ਮਾਰਤਾ, ਇੱਕ ਤੀਜੇ ਤੇ ਸਾਡੇ ਚੋਹਲਾ ਸਾਹਿਬ ਵਾਲੇ ਤੇ ਗੋਲੀਆਂ ਚਲਾ ਗਏ।
ਆਪੋਜੀਸ਼ਨ ਵੱਲੋਂ ਫਿਰ ਅਪ-
ਮੇਰੇ ਮੇਰੇ ਕਹਿਣ ਦਾ ਮਤਲਬ ਆਪੋਜੀਸ਼ਨ ਲੜਾਈ ਲੜ ਸਕਦੀ ਹੈ, ਧਰਨਾ ਤੇ ਗਿਆ ਪਰਸੋਂ ਮਾਨਸਾ ਦੇ ਤੇ, ਲੜਾਈ ਲੜ ਸਕਦੀ ਹੈ।
ਜੀ ਜੀ
ਅਸੀਂ ਕਈ ਵਾਰੀ ਰਾਜਨੀਤੀ ਹੁੰਦੀ ਹੈ, ਲੋਕ ਕਹਿੰਦੇ ਜਾਣ ਬੁੱਝ ਕੇ ਤੇਲ ਪਾਉਂਦੇ ਆ। ਅਸੀਂ ਪਰਿਵਾਰ ਤੇ ਫੈਸਲਾ ਛੱਡਿਆ।
ਜੀ
ਸਿੱਧੂ ਮੂਸੇ ਵਾਲੇ ਦਾ ਮਰਡਰ ਵੇਖ ਲਓ, ਪਰਿਵਾਰ ਤੇ ਫੈਸਲਾ ਛੱਡਿਆ ਕਿ ਫੈਸਲਾ ਤੁਹਾਡਾ, ਤੁਸੀਂ ਦੱਸਣਾ, ਕਿਉਂਕਿ ਕਈ ਵਾਰੀ ਲੋਕ ਕਹਿੰਦੇ ਵੀ ਰਾਜਨੀਤੀ ਲੋਕ ਯਾਰ ਕਿਸੇ ਨੂੰ ਪੋਸਟਮਾਰਟਮ ਤੋਂ ਰੋਕਦੇ ਆ, ਕਿਸੇ ਨੂੰ ਸੰਸਕਾਰ ਤੋਂ ਰੋਕਦੇ ਆ। ਮੈਂ ਇਹੋ ਜਿਹੀ ਰਾਜਨੀਤੀ ਕਰਦਾ ਨਹੀਂ ਹੈ।
ਜੀ।
ਪਰਿਵਾਰ ਫੈਸਲਾ ਲਵੇ, ਇਸ ਕਰਕੇ ਪਰਿਵਾਰ ਜੋ ਫੈਸਲਾ ਲਏਗਾ ਕਾਂਗਰਸ ਪਾਰਟੀ ਹਿੱਕ ਡਾਹ ਕੇ ਪਰਿਵਾਰ ਦੇ ਨਾਲ ਖੜੇਗੀ। ਮਾਲੀ ਸਹਾਇਤਾ ਦੀ ਲੋੜ ਹੋਈ ਉਹ ਵੀ ਕਰਾਂਗੇ, ਨਾਲ ਵਕੀਲ ਕਰਨਾ ਉਹ ਵੀ ਕਰਾਂਗੇ।
ਜੀ।
ਲੜਾਈ ਲੜਨੀ ਪਈ ਇਹਨਾਂ ਦੇ ਗੁੰਡਿਆਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ। ਮੈਂ ਰੋਜ਼ਾਨਾ ਬੋਲਦਾ ਕਿ ਕਾਨੂੰਨ ਬਣਾਉਣਾ ਚਾਹੀਦਾ ਇਹਨਾਂ ਨੂੰ, ਜਿਨ੍ਹਾਂ ਦੇ ਘਰਾਂ 'ਚ ਜੇ ਮਾਪਿਓ ਨੇ ਬੇਦਖਲ ਨਹੀਂ ਕੀਤੇ ਇਹ ਲੋਕ ਜਾਂ ਵਾਸਤਾ ਰੱਖ ਰਹੇ ਮਾਪਿਓ, ਤਾਂ ਮਾਪਿਓ ਤੇ ਵੀ ਇੱਕ ਸੌ ਵੀਹ ਚੋਨਾ ਪਰਚਾ ਦੇਣਾ ਚਾਹੀਦਾ, ਕਿਉਂਕਿ ਬਾਹਰ ਬੈਠੇ ਲੋਕ ਉਹਨਾਂ ਦੇ ਮਾਪਿਓ ਆਪਦੇ ਮੁੰਡਿਆਂ ਤੋਂ ਪੈਸਾ ਲਿਆ ਕੇ ਜ਼ਿੰਦਗੀ ਵਧੀਆ ਬਤੀਤ ਕਰ ਰਹੇ।
ਜੀ।
ਉਹਨਾਂ ਦੀਆਂ ਮਾਸੀਆਂ, ਚਾਚੀਆਂ, ਤਾਈਆਂ, ਜਦੋਂ ਸੇਕ ਘਰ ਤੱਕ ਲੱਗੇਗਾ ਫੇਰ ਕੰਮ ਮੁੱਕੇਗਾ।
ਜੀ।
ਸੋ ਕਾਨੂੰਨ ਸਖਤ ਬਣਾਉਣਾ ਚਾਹੀਦਾ ਤੇ ਜਿਹੜੇ ਜੇਲ੍ਹਾਂ ਜੂਲਾਂ 'ਚ ਬੈਠੇ ਐ ਉਹਨਾਂ ਦਾ ਵੀ ਹੱਲ ਕਰਨਾ ਚਾਹੀਦਾ, ਜਿਹੜੇ ਉੱਥੋਂ ਕੰਮ ਚਲਾਈ ਜਾਂਦੇ।
ਜੀ।
ਕਈ ਵਾਰੀ ਖਬਰਾਂ ਅਕਸਰ ਸੁਣਨ ਨੂੰ ਮਿਲਦੀਆਂ ਕਿ ਸੱਪ ਲੜ ਗਿਆ। ਸੋ ਇਹੋ ਜਿਹੇ ਲੋਕਾਂ ਨੂੰ ਪੁਲਿਸ ਦਾ ਖੌਫ ਹੋਣਾ ਚਾਹੀਦਾ, ਔਰ ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਪੰਜਾਬ ਨਹੀਂ ਰਹੇਗਾ, ਇਹ ਗੈਂਗਸਟਰ ਸਟੇਟ ਬਣ ਜਾਏਗਾ। ਇੱਕ ਡਰ ਦਾ ਮਾਹੌਲ ਹੈ ਜਿਹੜਾ, ਇਹ ਹਾਲਾਤ ਬਹੁਤ ਮਾੜੇ ਹੈ। ਇਹਦਾ ਸਿੱਧਾ ਸਿੱਧਾ ਜ਼ਿੰਮੇਦਾਰ ਪੰਜਾਬ ਦੇ ਗ੍ਰਹਿ ਮੰਤਰੀ ਔਰ ਮੁੱਖ ਮੰਤਰੀ ਔਰ ਪੰਜਾਬ ਦੀ ਪੁਲਿਸ ਹੈ। ਮੈਂ ਉਹਨਾਂ ਨੂੰ ਇਸ ਗੱਲ ਦਾ ਜ਼ਿੰਮੇਦਾਰ ਠਹਿਰਾਉਂਦਾ।
ਜੀ।
ਸਰ।
ਇੱਕ।